ਦੋਸਤੋ, ਸਤਿੰਦਰ ਸਰਤਾਜ ਸਾਹਿਬ ਦਾ ਇੱਕ ਸ਼ੇਰ ਹੈ ਕਿ ਕਿਸਮਤ ਨੂੰ ਖੇਡੀ ਜਾਵਣ ਦੇ, ਇਹ ਕੌਡੀ ਪਾਉਂਦੀ ਪਾਵਣ ਦੇ, ਇਹਨੇ ਤਾਂ ਪਰਖਣੇ ਜੇਰੇ ਹੀ ਨੇ, ਪਰਵਾਹ ਨਾ ਕਰ, ਜੋ ਤੇਰੇ ਨੇ ਉਹ ਤੇਰੇ ਹੀ ਨੇ, ਪਰਵਾਹ ਨਾ ਕਰ। ਸੋ ਇਸੇ ਗੱਲ ਦੇ ਉੱਤੇ ਇੱਕ ਛੋਟੀ ਜਿਹੀ ਕਹਾਣੀ ਆ। ਕਹਾਣੀ ਇੱਕ ਪਿੰਡ ਦੀ ਆ। ਪਿੰਡ ਦੇ ਵਿੱਚ ਇੱਕ ਮੰਦਿਰ ਬਣ ਰਿਹਾ ਹੁੰਦਾ ਤੇ ਮੰਦਿਰ ਵਾਸਤੇ ਇੱਕ ਮੂਰਤੀ ਚਾਹੀਦੀ ਹੁੰਦੀ ਆ, ਤੇ ਉਸ ਪਿੰਡ ਦੇ ਵਿੱਚ ਇੱਕ ਮੂਰਤੀਕਾਰ ਰਹਿੰਦਾ ਹੁੰਦਾ ਬੜਾ ਵਧੀਆ। ਉਹਨੂੰ ਪਿੰਡ ਦੇ ਲੋਕ ਕਹਿੰਦੇ ਵੀ ਤੂੰ ਆਪਣੇ ਮੰਦਿਰ ਵਾਸਤੇ ਇੱਕ ਮੂਰਤੀ ਬਣਾ ਵਧੀਆ ਜੀ ਭਗਵਾਨ ਦੀ, ਤੇ ਉਹ ਕਹਿੰਦਾ ਠੀਕ ਹੈ ਜੀ, ਕੋਈ ਗੱਲ ਨਹੀਂ। ਤੇ ਉਹ ਅਗਲੇ ਦਿਨ ਉਹਨਾਂ ਪਿੰਡ ਦੇ ਬਾਹਰ ਪਹਾੜੀਆਂ ਵੱਲ ਨੂੰ ਚਲੇ ਜਾਂਦਾ ਵੀ ਉੱਥੇ ਜਾ ਕੇ ਕੋਈ ਵਧੀਆ ਪੱਥਰ ਦੀ ਮੂਰਤੀ ਬਣਾਉਣ ਦੇ ਲਈ, ਤੇ ਉੱਥੇ ਜਾ ਕੇ ਉਹਨੂੰ ਇੱਕ ਵਧੀਆ ਬੜਾ ਵਧੀਆ ਪੱਥਰ ਮਿਲ ਜਾਂਦਾ, ਤੇ ਉਹ ਆਪਦਾ ਸਮਾਨ ਸਮੂਨ ਕੱਢ ਕੇ ਰੱਖਦਾ ਮੂਰਤੀ ਬਣਾਉਣ ਵਾਲਾ, ਤੇ ਜਿਉਂ ਹੀ ਉਹਤੇ ਸੱਟ ਮਾਰਨ ਲੱਗਦਾ ਪੱਥਰ 'ਚੋਂ ਆਵਾਜ਼ ਆਉਂਦੀ ਆ ਵੀ ਨਾ ਵੀ ਰੁਕ ਜਾ, ਮੈਨੂੰ ਨਾ ਮਾਰ, ਵੀ ਮੈਂ ਨਹੀਂ ਸਹਿ ਸਕਦਾ ਇਹ। ਮੂਰਤੀਕਾਰ ਡਰ ਜਾਂਦਾ ਵੀ ਇਹ ਆਵਾਜ਼ ਕਿੱਥੋਂ ਆ ਰਹੀ ਹੈ। ਤੇ ਉਹ ਦੇਖਦਾ ਵੀ ਅੱਛਾ ਪੱਥਰ 'ਚੋਂ ਆਵਾਜ਼ ਆ ਰਹੀ ਹੈ, ਤੇ ਪੱਥਰ ਕਹਿ ਰਿਹਾ ਵੀ ਮੈਨੂੰ ਨਾ ਮਾਰ, ਵੀ ਤੂੰ ਅੱਗੇ ਚਲੇ ਜਾ, ਕਿਸੇ ਹੋਰ ਪੱਥਰ ਦੀ ਮੂਰਤੀ ਬਣਾ ਲਾ, ਵੀ ਮੈਨੂੰ ਨਾ ਘੜ ਤੂੰ, ਮੇਰੇ ਨਾ ਸੱਟ ਮਾਰ। ਤੇ ਮੂਰਤੀਕਾਰ ਅੱਗੇ ਚਲੇ ਜਾਂਦਾ ਭਾਈ। ਅੱਗੇ ਜਾ ਕੇ ਉਹਨੂੰ ਥੋੜ੍ਹੀ ਨਾਲ ਹੀ ਥੋੜ੍ਹੇ ਦੂਰ 'ਤੇ ਇੱਕ ਹੋਰ ਪੱਥਰ ਮਿਲ ਜਾਂਦਾ ਬੜਾ, ਉਹ ਵੀ ਵਧੀਆ ਹੁੰਦਾ, ਤੇ ਉਹ ਸਮਾਨ ਆਪਦਾ ਮੂਰਤੀਕਾ ਮੂਰਤੀਕਾਰੀ ਵਾਲਾ ਸਮਾਨ ਸਮੂਨ ਕੱਢ ਕੇ ਰੱਖਦਾ ਤੇ ਲੱਗ ਜਾਂਦਾ ਭਾਈ ਮੂਰਤੀ ਘੜਨ। ਤੇ ਕਈ ਦਿਨ ਲੱਗਿਆ ਰਹਿੰਦਾ, ਵਧੀਆ ਬੁੱਤ ਤਰਾਸ਼ ਕੇ ਐਨ ਬਹੁਤ ਵਧੀਆ ਮੂਰਤੀ ਬਣਾ ਕੇ ਤਿਆਰ ਕਰ ਦਿੰਦਾ ਉਸ ਪੱਥਰ ਦੀ। ਤੇ ਪਿੰਡ 'ਚ ਜਾ ਕੇ ਖਬਰ ਕਰਦਾ ਵੀ ਭਾਈ ਮੂਰਤੀ ਬਣ ਗਈ ਆ, ਵੀ ਆ ਜਾਓ ਮੇਰੇ ਨਾਲ ਚੱਲੋ, ਆਪਾਂ ਲੈ ਆਉਂਦੇ ਹਾਂ। ਤੇ ਪਿੰਡ ਵਾਲੇ ਕਹਿੰਦੇ ਹਾਂ ਵੀ ਠੀਕ ਆ। ਤੇ ਪਿੰਡ ਦਾ ਜਿਹੜਾ ਪੁਜਾਰੀ ਹੁੰਦਾ ਮੰਦਿਰ ਦਾ, ਉਹ ਕਹਿੰਦਾ ਵੀ ਇੱਕ ਕੰਮ ਕਰਿਓ ਵੀ ਇੱਕ ਪੱਥਰ ਹੋਰ ਲੈ ਆਇਓ, ਵੀ ਨਾਰੀਅਲ ਵੀ ਤਾਂ ਭੰਨਣੇ ਹੁੰਦੇ ਆ ਨਾਰੀਅਲ ਚੜਾਉਣ ਦੇ ਲਈ, ਵੀ ਨਾਰੀਅਲ ਭੰਨਣ ਦੇ ਲਈ ਆਪਾਂ ਨੂੰ ਇੱਕ ਪੱਥਰ ਹੋਰ ਚਾਹੀਦਾ, ਵੀ ਦੇਖ ਲਿਓ ਇੱਕ ਪੱਥਰ ਨਾ ਹੋਰ ਮਿਲ ਜਾਵੇ। ਤੇ ਉਹ ਕਹਿੰਦੇ ਜੀ ਠੀਕ ਆ, ਕੋਈ ਗੱਲ ਨਹੀਂ। ਤੇ ਉਹ ਜਾਂਦੇ ਆ, ਮੂਰਤੀ ਬਣੀ ਹੁੰਦੀ ਆ ਜਿਹੜੀ, ਮੂਰਤੀ ਵੀ ਲੈ ਆਉਂਦੇ ਆ, ਤੇ ਇੱਕ ਪੱਥਰ ਹੋਰ ਪਿਆ ਹੁੰਦਾ ਉਹੀ ਜਿਹਦੇ 'ਤੇ ਪਹਿਲਾਂ ਸੱਟ ਮਾਰਨ ਲੱਗਿਆ ਹੁੰਦਾ, ਉਹ ਪੱਥਰ ਨੂੰ ਵੀ ਲੈ ਆਉਂਦੇ ਆ। ਤੇ ਮੂਰਤੀ ਦੀ ਸਥਾਪਨਾ ਹੋ ਜਾਂਦੀ ਆ, ਫੁੱਲ ਚੜਾਏ ਜਾਂਦੇ ਆ ਉਹਨੂੰ, ਪੂਜਾ ਹੁੰਦੀ ਆ ਉਹਦੀ। ਤੇ ਦੂਸਰਾ ਜਿਹੜਾ ਪੱਥਰ ਹੁੰਦਾ ਉਹਨੂੰ ਸਾਈਡ 'ਤੇ ਰੱਖ ਦਿੰਦੇ ਆ ਮੰਦਿਰ ਦੇ ਵਿੱਚ, ਉਹਦੇ 'ਤੇ ਨਾਰੀਅਲ ਵਗੈਰਾ ਭੰਨਦੇ ਆ ਲੋਕ। ਤੇ ਇਸੇ ਤਰ੍ਹਾਂ ਮਤਲਬ ਇਹ ਰੋਜ਼ ਦਾ ਹੀ ਹੋ ਜਾਂਦਾ ਵੀ ਮੂਰਤੀ ਦੀ ਪੂਜਾ ਹੁੰਦੀ ਆ ਹੈ ਨਾ, ਉਹਨੂੰ ਫੁੱਲ ਚੜਾਏ ਜਾਂਦੇ ਆ, ਲੋਕ ਮੱਥਾ ਟੇਕਦੇ ਆ, ਤੇ ਦੂਸਰਾ ਜਿਹੜਾ ਪੱਥਰ ਹੁੰਦਾ ਉਹਦੇ 'ਤੇ ਨਾਰੀਅਲ ਭੰਨਦੇ ਆ। ਤੇ ਇੱਕ ਦਿਨ ਉਹ ਛੋਟਾ ਪੱਥਰ ਮੂਰਤੀ ਨੂੰ ਕਹਿੰਦਾ ਵੀ ਯਾਰ ਤੇਰੇ ਬੜੇ ਮਜ਼ੇ ਆ ਹੈ ਨਾ, ਵੀ ਤੂੰ ਤਾਂ ਬੜਾ ਖੁਸ਼ਕਿਸਮਤ ਆ ਵੀ ਤੇਰੀ ਪੂਜਾ ਹੁੰਦੀ ਆ। ਤੇ ਕਹਿੰਦਾ ਆਪਾਂ ਇਕੱਠੇ ਹੀ ਸੀਗੇ ਜੰਗਲ ਦੇ ਵਿੱਚ, ਕਹਿੰਦਾ ਤੇਰੀ ਪੂਜਾ ਹੁੰਦੀ ਆ, ਕਹਿੰਦਾ ਮੇਰੇ 'ਤੇ ਨਾਰੀਅਲ ਭੰਨੀ ਜਾਂਦੇ ਆ ਲੋਕ। ਤੇ ਉਹ ਮੂਰਤੀ ਵਾਲਾ ਪੱਥਰ ਜਿਹੜਾ ਹੁੰਦਾ ਉਹ ਕਹਿੰਦਾ ਵੀ, ਕਹਿੰਦਾ ਤੈਨੂੰ ਯਾਦ ਆ ਜਦੋਂ ਮੂਰਤੀਕਾਰ ਆਇਆ ਸੀਗਾ ਜੰਗਲ ਦੇ ਵਿੱਚ ਆਪਾਂ ਨੂੰ ਵੀ ਮੂਰਤੀ ਘੜਨ, ਤੇ ਕਹਿੰਦਾ ਪਹਿਲਾਂ ਤੇਰੀ ਮੂਰਤੀ ਬਣਾਉਣ ਲੱਗਿਆ ਸੀ, ਕਹਿੰਦਾ ਪਹਿਲਾਂ ਜਦੋਂ ਤੈਨੂੰ ਘੜਨ ਲੱਗਿਆ ਕਹਿੰਦਾ ਤੂੰ ਚੀਕ ਪਿਆ ਵੀ ਨਾ ਘੜ ਮੈਨੂੰ, ਵੀ ਨਾ ਮਾਰ ਮੇਰੇ। ਤੇ ਕਹਿੰਦਾ ਬਸ ਉਹੀ ਇੱਕ ਪਲ ਸੀਗਾ, ਕਹਿੰਦਾ ਜਦੋਂ ਆਪਣੀ ਕਿਸਮਤ ਦਾ ਫੈਸਲਾ ਹੋਣਾ ਸੀਗਾ, ਤੇ ਕਹਿੰਦਾ ਤੂੰ ਬੋਲ ਪਿਆ, ਮੈਂ ਨਹੀਂ ਬੋਲਿਆ, ਤੇ ਮੈਂ ਸਹਿ ਗਿਆ ਕਹਿੰਦਾ ਸੱਟਾਂ ਮੂਰਤੀਕਾਰ ਦੀਆਂ, ਤੇ ਕਹਿੰਦਾ ਬਸ ਤਾਂ ਕਰਕੇ ਮੈਂ ਅੱਜ ਇੱਥੇ ਹਾਂ ਤੇ ਤੂੰ ਇੱਥੇ ਆ। ਕਹਿੰਦਾ ਮੇਰੀ ਜਗ੍ਹਾ ਤੂੰ ਵੀ ਹੋ ਸਕਦਾ ਸੀ ਜੇ ਤੂੰ ਉਹ ਚੀਕ ਨਾ ਮਾਰਦਾ ਤੇ ਤੂੰ ਸਹਿ ਲੈਂਦਾ।
ਤੇ ਸੋ ਮਿੱਤਰੋ, ਇਹੀ ਸੀਗੀ ਛੋਟੀ ਜਿਹੀ ਕਹਾਣੀ, ਉਮੀਦ ਕਰਦਾ ਤੁਹਾਨੂੰ ਪਸੰਦ ਆਈ ਹੋਊਗੀ। ਬਾਕੀ ਨਵੇਂ ਸਾਲ ਦੀਆਂ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ। ਰੱਬ ਤੁਹਾਨੂੰ ਨਵੇਂ ਸਾਲ ਦੇ ਵਿੱਚ ਇਸੇ ਤਰ੍ਹਾਂ ਜ਼ਿੰਦਗੀ ਨੂੰ ਜਿਉਣ ਦਾ ਬਲ ਬਖਸ਼ੇ ਇੱਦਾਂ ਹੀ। ਮੈਂ ਹੁਣ ਚਲੋ ਹੈਪੀ ਨਿਊ ਈਅਰ ਤਾਂ ਕਹਿੰਦੇ ਹੀ ਆਪਾਂ ਸਾਰੇ, ਪਰ ਪਤਾ ਹੀ ਆ ਭਾਈ ਜਿਵੇਂ ਦੋ ਹਜ਼ਾਰ ਪੱਚੀ ਲੰਘਿਆ ਉਵੇਂ ਦੋ ਹਜ਼ਾਰ ਛੱਬੀ ਲੰਘਣਾ। ਸੋ ਇਹ ਬੁੱਤ ਤਰਾਸ਼ੀ ਤਾਂ ਆਪਣੀ ਚੱਲਦੀ ਹੀ ਰਹਿਣੀ ਆ। ਸੋ ਉਹ ਆਪਾਂ ਸਹੀਏ, ਚਾਹੇ ਖੁਸ਼ ਹੋ ਕੇ ਸਹਿ ਲਈਏ, ਚਾਹੇ ਰੋ ਪਿੱਟ ਕੇ ਸੀ ਸਹਿ ਲਈਏ, ਉਹਦਾ ਆਪਾਂ ਨੂੰ ਸਹਿਣਾ ਹੀ ਪੈਣਾ। ਤੇ ਉਮੀਦ ਕਰਦੇ ਤੁਹਾਨੂੰ ਕਹਾਣੀ ਪਸੰਦ ਆਈ ਹੋਊਗੀ। ਇਸੇ ਤਰ੍ਹਾਂ ਦੀ ਇੱਕ ਹੋਰ ਕਹਾਣੀ ਦੇ ਨਾਲ ਮਿਲਾਂਗੇ ਅਗਲੇ ਵੀਰਵਾਰ ਸ਼ਾਮ ਸੱਤ ਵਜੇ। ਤਦ ਤੱਕ ਲਈ ਰੱਬ ਰਾਖਾ।